ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਾਸ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz। ਤੇ ਅੱਜ ਦੀ ਕਵਰ ਸੰਗਰੂਰ ਦੀ ਪ੍ਰਸ਼ਾਸਨ ਦੇ ਥੋੜ੍ਹਾ ਜਿਹਾ ਧਿਆਨ ਦੇ ਵਿੱਚ ਲਿਆਉਣ ਦੇ ਲਈ ਇਸ ਸਮੇਂ ਅਸੀਂ ਮੌਜੂਦ ਹਾਂ ਜੋ ਸੰਗਰੂਰ ਦੇ ਨੇੜੇ ਪੁਲਿਸ ਲਾਈਨ ਪੁਲ ਉਤਰਦੇ ਸਾਰ ਅਸੀਂ ਰੁਕੇ ਹੋਏ ਹਾਂ। ਤਾਂ ਮੈਂ ਇੱਥੇ ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ ਜੋ ਕਿ ਪੁਲ ਉਤਰਦੇ ਸਾਰ ਇੱਧਰ ਆਪਾਂ ਪੁਲਿਸ ਲਾਈਨ ਵੱਲ ਪੁਲ ਉਤਰਦੇ ਹਾਂ ਤਾਂ ਪੁਲ ਉਤਰਦੇ ਸਾਰ ਹੀ ਜਿਹੜਾ ਕਿ ਇਹ ਨਾਲ ਪੁਲ ਉਤਰਦੇ ਸਾਰ ਹੀ ਸਟਾਰਟਿੰਗ ਦੇ ਵਿੱਚ ਇਹ ਡਿਵਾਈਡਰ ਸਟਾਰਟ ਹੋ ਜਾਂਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਜੋ ਕਿ ਡਿਵਾਈਡਰ ਤਾਂ ਚਲੋ ਸਹੀ ਗੱਲ ਆ ਬਣਿਆ ਹੋਇਆ, ਪਰ ਉਸ ਜਿਹੜਾ ਕਿ ਉਤਰਦੇ ਸਾਰ ਡਿਵਾਈਡਰ ਦੇ ਜਿਹੜਾ ਕਿ ਸਟਾਰਟਿੰਗ ਦੇ ਵਿੱਚ ਕੋਈ ਵੀ ਇੱਥੇ ਲਾਈਟ ਨਹੀਂ ਹੈਗੀ, ਕੋਈ ਵੀ ਜਿਹੜਾ ਕਿ ਰਿਫਲੈਕਟਰ ਨਹੀਂ ਹੈਗਾ, ਜੋ ਹਾਦਸਿਆਂ ਨੂੰ, ਵੱਡੇ ਹਾਦਸਿਆਂ ਨੂੰ ਸੱਦਾ ਦੇ ਰਿਹਾ ਹੈ। ਕਿਉਂਕਿ ਪਿਛਲੇ ਦਿਨ ਜਿਹੜਾ ਕਿ ਥੋੜ੍ਹੇ ਦਿਨ ਪਹਿਲਾਂ ਜਦੋਂ ਡੀਸੀ ਰਿਹਾਇਸ਼ ਦੇ ਕੋਲ ਵੱਡਾ ਹਾਦਸਾ ਵਾਪਰਿਆ ਸੀ, ਟਰੱਕ ਉੱਥੇ ਪਲਟਿਆ ਸੀ, ਤਾਂ ਉਹ ਵੀ ਜਿਹੜਾ ਇੱਕ ਹਾਦਸੇ ਦਾ ਇਹੋ ਜਿਹਾ ਇੱਕ ਕਾਰਨ ਰਿਹਾ ਸੀ, ਕਿਉਂਕਿ ਉੱਥੇ ਉਸ ਡਿਵਾਈਡਰ ਦੇ ਉੱਤੇ ਜਿਹੜੇ ਕਿ ਕੋਈ ਵੀ ਜਿਹੜੀ ਕਿ ਲਾਈਟ ਰਿਫਲੈਕਟਰ ਨਾ ਹੋਣ ਕਾਰਨ ਵੱਡਾ ਇੱਕ ਹਾਦਸਾ ਵਾਪਰ ਗਿਆ ਸੀ, ਟਰੱਕ ਉੱਥੇ ਪਲਟ ਗਿਆ ਸੀ, ਜਿਸ ਹਾਦਸੇ ਦੇ ਵਿੱਚ ਟਰੱਕ ਡਰਾਈਵਰ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਸੀ। ਤੇ ਇੱਧਰੋਂ ਇਹ ਪੁਲ ਉਤਰਦੇ ਸਾਰ ਜਿਹੜਾ ਕਿ ਇਸ ਥਾਂ ਤੇ ਵੀ, ਇਸ ਡਿਵਾਈਡਰ ਤੇ ਵੀ ਕਿਹੜੀ ਕਿ ਕੋਈ ਲਾਈਟ ਬੱਤੀ, ਕੋਈ ਰਿਫਲੈਕਟਰ ਨਹੀਂ ਹੈਗਾ, ਜੋ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਿਹਾ। ਤਾਂ ਪ੍ਰਸ਼ਾਸਨ ਇਹਨਾਂ ਤਸਵੀਰਾਂ ਦੇ ਵੱਲ ਖਾਸ ਧਿਆਨ ਦੇਵੇ, ਇਸ ਡਿਵਾਈਡਰ ਦੇ ਜਿਹੜਾ ਕਿ ਰਿਫਲੈਕਟਰ ਇੱਕ ਲਗਾਇਆ ਜਾਵੇ, ਲਾਈਟ ਜਿਹੜੀ ਇੱਥੇ ਲਗਾਈ ਜਾਵੇ, ਤਾਂ ਜੋ ਪੁਲ ਜਿਹੜਾ ਕਿ ਜਿਹੜੀ ਪਬਲਿਕ ਪੁਲ ਉਤਰਦੇ ਹੈਗੇ, ਵਹੀਕਲ ਉਤਰਦੇ ਆ, ਤਾਂ ਉਹਨਾਂ ਦਾ ਧਿਆਨ ਜੋ ਕਿ ਇਸ ਡਿਵਾਈਡਰ ਦੇ ਵੱਲ ਜਾਵੇ, ਤਾਂ ਜੋ ਵੱਡੇ ਹਾਦਸੇ ਤੋਂ ਬਚਾਅ ਇੱਕ ਹੋ ਸਕੇ। ਤਾਂ ਮੈਂ ਨਾਲ ਤੁਹਾਨੂੰ ਮੈਂ ਤਸਵੀਰਾਂ ਵੀ ਤੁਹਾਨੂੰ ਮੈਂ ਦਿਖਾ ਦੂੰਗਾ ਕਿ ਇਸ ਡਿਵਾਈਡਰ ਦੇ ਵਿੱਚ ਜਿਹੜਾ ਇੱਕ ਡਰਮ ਇੱਕ ਰੱਖਿਆ ਹੋਇਆ ਹੈ, ਉਸ ਤੇ ਕੋਈ ਰਿਫਲੈਕਟਰ ਜਿਹੜਾ ਕਿ ਚੰਗਾ ਨਹੀਂ ਲਗਾਇਆ ਹੋਇਆ, ਵਿੱਚ ਬੂਟੇ ਲਗਾਏ ਹੋਏ ਹਨ, ਪਰ ਇਸ ਜਗ੍ਹਾ ਤੇ ਕੋਈ ਲਾਈਟ ਬੱਤੀ ਰਿਫਲੈਕਟਰ ਨਹੀਂ ਹੈਗੀ। ਸ਼ਹਿਰ ਵਾਸੀਓ, ਸੰਗਰੂਰ ਵਾਸੀਓ, ਤੁਹਾਡਾ ਆਪਣਾ ਸ਼ਹਿਰ ਹੈ। Nirpakh Awaaz ਵੱਲੋਂ ਜੋ ਵੀ ਖਬਰ ਲਗਾਈ ਜਾਂਦੀ ਹੈ ਉਹ ਆਪਣੇ ਸ਼ਹਿਰ ਦੀ ਸੁਰੱਖਿਆ ਦੇ ਵਾਸਤੇ ਲਗਾਈ ਜਾਂਦੀ ਹੈ। ਤਾਂ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪ੍ਰਸ਼ਾਸਨ ਤੱਕ ਪਹੁੰਚਾ ਦਿਓ, ਪ੍ਰਸ਼ਾਸਨ ਦੀ ਨੀਂਦ ਖੁੱਲ੍ਹ ਸਕੇ, ਤਾਂ ਜੋ ਇਸ ਜਗ੍ਹਾ ਤੇ ਇਸ ਜਿਹੜਾ ਕਿ ਪੁਲ ਉਤਰਦੇ ਸਾਰ ਡਿਵਾਈਡਰ ਤੇ ਕੋਈ ਲਾਈਟ ਰਿਫਲੈਕਟਰ ਲੱਗ ਸਕੇ, ਤਾਂ ਜੋ ਵੱਡੇ ਹਾਦਸਿਆਂ ਤੋਂ ਬਚਾਅ ਹੋ ਸਕੇ। ਪੰਜਾਬ ਭਰ ਦੀਆਂ, ਦੇਸ਼ ਭਰ ਦੀਆਂ ਹੋਰ ਖਬਰਾਂ ਦੇ ਲਈ ਆਪਣੇ ਚੈਨਲ Nirpakh Awaaz ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਆਪਣਾ Nirpakh Awaaz।